ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਜੂਸ, ਆਪਾਂ ਬਿਨਾਂ ਮਸ਼ੀਨ ਤੋਂ ਕਿੱਦਾਂ ਬਣਾ ਸਕਦੇ ਹਾਂ ਘਰ ਵਿੱਚ ਗਾਜਰ ਦਾ ਜੂਸ। ਤੇ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਗਾਜਰਾਂ ਬਹੁਤ ਜ਼ਿਆਦਾ ਸਸਤੀਆਂ ਹੁੰਦੀਆਂ ਨੇ, ਤੇ ਆਪਣੇ ਵਾਸਤੇ ਗਾਜਰ ਦਾ ਜੂਸ weight loss ਵਾਸਤੇ ਬਹੁਤ ਵਧੀਆ ਹੁੰਦਾ ਵਾ, ਤੇ weight loss ਨੂੰ ਤਾਂ ਬਹੁਤ ਹੀ ਵਧੀਆ ਇਹ ਜੂਸ ਹੁੰਦਾ ਵਾ। ਤੇ ਇੱਥੇ ਆਪਾਂ ਲੈਣੀਆਂ ਨੇ ਗਾਜਰਾਂ, ਇਹ ਆਪਾਂ ਨੂੰ ਇਹ ਇੱਕ ਕਿੱਲੋ ਗਾਜਰਾਂ ਲਈਆਂ ਨੇ ਮੈਂ, ਤੇ ਮੈਂ ਮੇਰੇ ਬੇਟੇ ਵਾਸਤੇ ਬਣਾਉਣ ਲੱਗੀ ਸੀ। ਵੈਸੇ ਤਾਂ ਮੈਂ ਖੁਦ ਪੀਂਦੀ ਹੁੰਦੀ ਹਾਂ weight loss ਵਾਸਤੇ। ਤੇ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਕੀ ਕੀ ਪਊਗਾ, weight loss ਵਾਸਤੇ ਆਪਾਂ ਬਣਾਉਣ ਲੱਗੇ ਹਾਂ। ਤੇ ਬਿਨਾਂ ਮਸ਼ੀਨ ਤੋਂ, ਬਿਨਾਂ ਮਿਕਸੀ ਤੋਂ ਆਪਾਂ ਬਣਾ ਕੇ ਤਿਆਰ ਕਰਾਂਗੇ ਜੂਸ। ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਨਾ, ਜੇ ਚੈਨਲ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਪਹਿਲਾਂ ਤਾਂ ਆਪਾਂ ਸਭ ਤੋਂ ਪਹਿਲਾਂ ਆਪਾਂ ਗਾਜਰਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਵਾ, ਧੋ ਲੈਣਾ ਵਾ ਚੰਗੇ ਪਾਣੀ ਨਾਲ। ਇਹਨਾਂ ਨੂੰ ਛਿੱਲ ਕੇ ਸਾਫ਼ ਕਰਕੇ ਤੇ ਲਾਲ ਰੰਗ ਦੀਆਂ ਗਾਜਰਾਂ ਲੈਣੀਆਂ ਨੇ। ਤੇ ਆਪਾਂ ਮਿੱਠੀਆਂ ਦੇਖ ਕੇ ਲੈਣੀਆਂ ਗਾਜਰਾਂ, ਵੀ ਜੋ ਮਿੱਠੀਆਂ ਵੀ ਹੋਣ ਤੇ ਲਾਲ ਵੀ ਹੋਣ, ਤੇ ਜਿਨ੍ਹਾਂ ਦਾ ਕਾਫੀ ਸਾਰਾ ਮਿੱਠਾ ਜੂਸ ਬਣੇ। ਤੇ ਆਪਾਂ ਬਿਨਾਂ ਕਲਰ ਤੋਂ ਵਾਲੀਆਂ ਗਾਜਰਾਂ ਨਹੀਂ ਲੈਣੀਆਂ, ਇੱਦਾਂ ਰੈੱਡ ਰੈੱਡ ਕਲਰ ਦੀ ਗਾਜਰ ਲੈਣੀ ਆ ਆਪਾਂ, ਤੇ ਮਿੱਠੀਆਂ ਵੀ ਹੋਣ, ਚੈੱਕ ਕਰਕੇ ਲੈਣੀਆਂ, ਕਿਉਂਕਿ ਆਪਾਂ ਜੂਸ ਵਾਸਤੇ ਲੈਣੀਆਂ ਨੇ। ਤੇ ਲਓ ਜੀ, ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਬਿਨਾਂ ਮਿਕਸੀ ਤੋਂ, ਬਿਨਾਂ ਗ੍ਰਾਈਂਡਰ ਤੋਂ, ਬਿਨਾਂ ਮਿਕਸੀ ਦੇ ਜੂਸ ਤੋਂ ਜੂਸ ਕਿਵੇਂ ਬਣਾਵਾਂਗੇ ਬਿਨਾਂ ਮਿਕਸੀ ਤੋਂ। ਇੱਥੇ ਆਪਾਂ ਬਿਨਾਂ ਮਿਕਸੀ ਤੋਂ ਜੂਸ ਬਣਾਵਾਂਗੇ। ਇਹ ਤੁਸੀਂ ਇਹ ਚੀਜ਼ ਨੂੰ ਤਾਂ ਜਾਣਦੇ ਹੋਵੋਗੇ, ਇਹ ਕੱਦੂਕਸ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹਦੀ ਸਹਾਇਤਾ ਨਾਲ ਕਿੱਦਾਂ ਬਣਾਵਾਂਗੇ ਗਾਜਰ ਦਾ ਜੂਸ। ਤੇ ਲਓ ਜੀ, ਪਹਿਲਾਂ ਤਾਂ ਆਪਾਂ ਜਿਹੜੀ ਥੋੜ੍ਹੀ ਜਿਹੀ ਬਰੀਕ ਸ਼ੇਕ ਵਾਲੀ ਹੁੰਦੀ ਹੈ ਨਾ, ਉਹ ਸਾਈਡ ਲੈਣੀ ਆ ਆਪਾਂ, ਨਾ ਹੀ ਜ਼ਿਆਦਾ ਬਰੀਕ ਵਾਲੀ ਲੈਣੀ ਹੈ, ਨਾ ਜ਼ਿਆਦਾ ਮੋਟੇ ਵਾਲੀ। ਤੇ ਜੋ ਬਰੀਕ ਸਾਈਡ ਹੁੰਦੀ ਹੈ ਉਹ ਸਾਈਡ ਲੈਣੀ ਹੈ। ਤੇ ਆਪਾਂ ਇਹਨੂੰ ਕਰਾਂਗੇ ਗਾਜਰਾਂ ਨੂੰ ਕੱਦੂਕਸ। ਤੇ ਬਹੁਤ ਹੀ ਆਸਾਨੀ ਨਾਲ ਇਹਦਾ ਜੂਸ ਆ ਜਾਊਗਾ। ਤੇ ਇੱਦਾਂ ਆਪਾਂ ਸਾਰੀਆਂ ਹੀ ਗਾਜਰਾਂ ਨੂੰ ਇੱਦਾਂ ਕੱਦੂਕਸ ਕਰ ਲਵਾਂਗੇ। ਤੇ ਇੱਧਰ ਸਾਰੀਆਂ ਗਾਜਰਾਂ ਆਪਾਂ ਕੱਦੂਕਸ ਕਰ ਲਈਆਂ ਨੇ, ਜਿੰਨੀਆਂ ਵੀ ਲੈ ਕੇ ਆਏ ਸੀ ਇੱਕ ਕਿੱਲੋ ਆਪਾਂ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਦਾ ਆਪਾਂ ਜੂਸ ਕਿਵੇਂ ਬਣਾਉਣਾ ਹੈ, ਇਹਦੇ ਵਿੱਚੋਂ ਜੂਸ ਕਿੱਦਾਂ ਤੁਹਾਨੂੰ ਬਣਾ ਕੇ ਦਿਖਾਉਣੇ ਕਿ ਆਪਾਂ ਜੂਸ ਕਿੱਦਾਂ ਬਣਾਉਣੇ ਆ। ਬਹੁਤ ਹੀ ਆਸਾਨ ਤਰੀਕੇ ਨਾਲ ਬਿਨਾਂ ਮਿਕਸੀ ਤੋਂ ਆਪਾਂ ਜੂਸ ਕਿੱਦਾਂ ਬਣਾਉਂਦੇ ਆ।
ਤੁਸੀਂ ਬਿਨ ਆਪਣੇ ਹੁਣ ਹਰ ਇੱਕ ਕਿਸੇ ਦੇ ਘਰ ਦੇ ਵਿੱਚ ਮਿਕਸੀ ਨਹੀਂ ਹੁੰਦੀ, ਜੂਸ ਮਿਕਸੀ ਨਹੀਂ ਹੁੰਦੀ, ਤੇ ਇੰਨੀ ਪਰੇਸ਼ਾਨੀ ਹੁਣ ਆਪਾਂ ਨੂੰ ਨਹੀਂ ਹੋਏਗੀ ਜੂਸ ਬਣਾਉਣ ਲੱਗਿਆ। ਤੇ weight loss ਵਾਸਤੇ ਗਾਜਰ ਦਾ ਜੂਸ ਬਹੁਤ ਹੀ ਵਧੀਆ ਹੁੰਦਾ ਵਾ। ਤੇ ਆਪਾਂ ਬਣਾਉਣ ਲੱਗੇ ਹਾਂ ਖੁਦ ਇੱਕ ਗਲਾਸ ਆਪਣੇ ਵਾਸਤੇ ਬਣਾਵਾਂਗੇ weight loss ਵਾਸਤੇ, ਤੇ ਇੱਕ ਬਣਾਵਾਂਗੇ ਆਪਣੇ ਬੇਟੇ ਵਾਸਤੇ। ਤੇ ਇੱਕ ਕਿਲੋ ਗਾਜਰ ਦੇ ਵਿੱਚੋਂ ਮੈਂ ਦੋ ਗਲਾਸ ਜੂਸ ਦੇ ਬਣਾ ਲੈਂਦੀ ਹੁੰਦੀ ਆ। ਤੇ ਇੱਦਾਂ ਆਪਾਂ ਦੇਖ ਸਕਦੇ ਤੁਸੀਂ ਜੂਸ ਬਣ ਰਿਹਾ ਵਾ। ਆਪਾਂ ਸਾਰੇ ਇੱਦਾਂ ਕਰਕੇ ਜੂਸ ਬਣਾ ਲਵਾਂਗੇ। ਤੇ ਇੱਧਰ ਆਪਣਾ ਜੂਸ ਨਿਕਲ ਗਿਆ ਸਾਰਾ, ਆਪਾਂ ਬਣਾ ਲਿਆ ਵਾ ਸਾਰਾ ਜੂਸ। ਤੁਸੀਂ ਦੇਖ ਸਕਦੇ ਹੋ ਕਿੰਨੀ ਆਸਾਨੀ ਤਰੀਕੇ ਨਾਲ ਆਪਾਂ ਗਾਜਰ ਦਾ ਜੂਸ ਬਣਾ ਕੇ ਤਿਆਰ ਕਰ ਲਿਆ ਵਾ। ਤੇ ਇੱਦਾਂ ਤੁਸੀਂ ਵੀ ਬਣਾ ਸਕਦੇ ਹੋ ਜੇ ਤੁਹਾਡੇ ਕੋਲ ਮਿਕਸੀ, ਜੂਸ ਮਿਕਸੀ ਨਹੀਂ ਹੈਗੀ। ਤੇ ਜੋ ਇਹਦੇ ਬਚੇ ਹੋਇਆ ਵਾ ਇੱਦਾਂ ਗਾਜਰ ਦੀ, ਜੋ ਆਪਾਂ ਗਾਜਰ ਕੱਚ ਕੀਤੀ ਸੀ, ਜੋ ਫਿੱਕਾਪਣ ਰਹਿ ਜਾਂਦਾ ਵਾ, ਇਹਦੀ ਆਪਾਂ ਸਬਜ਼ੀ ਬਣਾ ਸਕਦੇ ਹਾਂ ਪਿਆਜ਼ ਪਾ ਕੇ, ਤੇ ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ। ਵੀ ਆਪਾਂ ਵੇਸਟ ਨਹੀਂ ਕਰਾਂਗੇ, ਆਪਾਂ ਇਹਦੀ ਸਬਜ਼ੀ ਵੀ ਬਣਾਵਾਂਗੇ। ਤੇ ਕੋਸ਼ਿਸ਼ ਕਰਾਂਗੇ ਇਹਦੀ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰਾਂ ਮੈਂ ਵੀ ਮੈਂ ਗਾਜਰ ਦੀ ਸਬਜ਼ੀ ਕਿੱਦਾਂ ਦੀ ਬਣਾਈ, ਕਿੱਦਾਂ ਬਣਾਈ ਆ। ਤੇ ਆਪਾਂ ਇਹ ਵੀ ਵੇਸਟ ਨਹੀਂ ਕਰਾਂਗੇ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ weight loss ਵਾਸਤੇ ਜੂਸ ਇਹਦੇ ਵਿੱਚ ਆਪਾਂ ਹੋਰ ਕੀ ਪਾਉਣੇ ਆ। ਤੇ ਇੱਧਰ ਆਪਣਾ ਹੋ ਗਿਆ ਜੂਸ ਬਣ ਕੇ ਤਿਆਰ। ਜਿੰਨੇ ਜੂਸ ਦੀ ਆਪਾਂ ਨੂੰ ਜ਼ਰੂਰਤ ਸੀਗੀ ਓਨਾ ਜੂਸ ਆਪਣਾ ਬਣ ਗਿਆ ਵਾ। ਤੇ ਇਹ ਮੇਰਾ ਹੈਗਾ ਗਾ weight loss ਵਾਸਤੇ, ਤੇ ਮੇਰਾ ਬੇਟੇ ਨੂੰ ਲੈਮਨ ਪਸੰਦ ਨਹੀਂ ਹੈਗਾ, ਤੇ ਮੈਂ ਆਪਣੇ ਜੂਸ 'ਚ ਲੈਮਨ ਐਡ ਕਰਾਂਗੀ ਕਿਉਂਕਿ ਮੈਂ ਬਣਾਇਆ ਵਾ weight loss ਵਾਸਤੇ। ਤੇ ਮੈਂ ਹਾਫ ਲੈਮਨ ਇਹਦੇ 'ਚ ਯੂਜ਼ ਕਰ ਲਿਆ ਵਾ ਤੇ ਮੇਰੇ ਬੇਟੇ ਵਾਸਤੇ। ਤੇ ਮੈਂ ਇਹਦੇ ਵਿੱਚ ਪਹਿਲਾਂ ਕਾਲਾ ਨਮਕ ਵੀ ਪਾ ਚੁੱਕੀ ਹਾਂ, ਤੇ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕੀ, ਮੈਨੂੰ ਯਾਦ ਭੁੱਲ ਗਿਆ ਸੀਗਾ ਕੈਮਰਾ ਔਨ ਕਰਨ ਦਾ। ਤੇ ਘਰੇ ਤੁਸੀਂ ਬਿਨਾਂ ਵੀ ਮਿਕਸੀ ਤੋਂ ਤੁਸੀਂ ਜੂਸ ਬਹੁਤ ਹੀ ਆਸਾਨੀ ਤਰੀਕੇ ਨਾਲ ਬਣਾ ਸਕਦੇ ਹੋ। ਤੇ ਦੱਸਣਾ ਜ਼ਰੂਰ ਕਿੰਨੇ ਕਿੰਨੇ ਬਣਾਇਆ ਹੈ ਵੀਡੀਓ ਦੇਖ ਕੇ ਜੂਸ। ਤੇ ਬਿਨਾਂ ਮਿਕਸੀ ਤੋਂ ਆਪਾਂ ਕੀਤਾ ਵਾ ਜੂਸ ਤਿਆਰ। ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। Weight loss ਵਾਸਤੇ ਬਹੁਤ ਹੀ ਵਧੀਆ ਇਹ ਜੂਸ, ਪੀਆ ਕਰੋ ਤੁਸੀਂ ਬਣਾ ਕੇ ਇਸ ਤਰੀਕੇ ਨਾਲ। ਜੇ ਤੁਹਾਡੇ ਕੋਲ ਮਿਕਸੀ ਨਹੀਂ ਹੈਗੀ ਜੂਸ ਵਾਲੀ ਤੇ ਤੁਸੀਂ ਇਸ ਤਰੀਕੇ ਨਾਲ ਘਰੇ ਜੂਸ ਬਣਾ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ ਸਾਰਿਆਂ ਦਾ।